SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਆਪਾਂ Punjab ਦੀ। Punjab ਦੇ ਵਿੱਚੋਂ ਜਿਹੋ ਜਿਹੀਆਂ ਖਬਰਾਂ ਆ ਰਹੀਆਂ ਨੇ, ਖਬਰਾਂ ਚਿੰਤਾ ਨੂੰ ਵਧਾਉਣ ਵਾਲੀਆਂ ਨੇ। ਹੁਣ ਕਹਿੰਦੇ ਆ ਕਿ ਗਾਇਕਾ ਅਮਰ ਨੂਰੀ, ਉਹਨਾਂ ਨੂੰ ਧ.ਮਕੀ ਆਈ ਹੈ ਜੀ ਤੇ ਘਰ ਦੇ ਬਾਹਰ ਪੁਲਿਸ ਦਾ ਪਹਿਰਾ ਲੱਗ ਗਿਆ।
ਦੇਖੋ ਹਰਮਨ ਦੀ ਗੱਲ ਇਹ ਹੈ ਵੀ ਕੋਈ ਇੱਕ ਐਸਾ ਦਿਨ ਹੈ ਪਿਛਲੇ ਦੋ ਸਾਲਾਂ ਦੀ, ਚਲੋ ਗੱਲ ਕਰਦੇ ਬਾਹਲੀ ਨਹੀਂ ਲੰਮੀ, ਦੋ ਸਾਲਾਂ ਦੇ ਵਿੱਚ ਕੋਈ ਇੱਕ ਦਿਨ ਐਸਾ ਹੈ ਜਿਸ ਦਿਨ ਧ.ਮਕੀ ਨਾ ਆਵੇ, ਜਿਸ ਦਿਨ ਗੋਲੀ ਨਾ ਵੱਜੇ, ਜਿਸ ਦਿਨ ਬੰਦਾ ਜ਼ਖਮੀ ਨਾ ਹੋਵੇ, ਜਿਸ ਦਿਨ ਫਿਰੌਤੀ ਨਾ ਮੰਗੀ ਜਾਵੇ, ਜਿਸ ਦਿਨ ਕਤਲ ਨਾ ਹੋਵੇ। Punjab ਦੇ ਜਿੰਨੇ ਵੀ ਮਸ਼ਹੂਰ ਗਵੱਈਏ ਆ, ਜਿੰਨੇ ਮਸ਼ਹੂਰ ਖਿਡਾਰੀ ਆ, ਜਿੰਨੇ ਮਸ਼ਹੂਰ ਸੁਨਿਆਰੇ ਆ, ਜਿੰਨੇ ਮਸ਼ਹੂਰ ਰੀਅਲ ਅਸਟੇਟ ਵਾਲੇ ਆ, ਜਿੰਨੇ ਮਸ਼ਹੂਰ ਨੇਤਾ ਜਾਂ ਹੋਰ ਕੰਮਾਂ ਕਾਜਾਂ ਵਾਲੇ ਆ, ਉਹਨਾਂ ਨੂੰ ਹੁਣ ਫਿਰੌਤੀਆਂ ਦੇ ਫੋਨ ਆਉਂਦੇ ਆ, ਉਹਨਾਂ ਨੂੰ ਜਾਨੋਂ ਮਾਰਨ ਦੇ ਫੋਨ ਆਉਂਦੇ ਆ। ਹੋਰ ਤਾਂ ਹੋਰ ਹੁਣ ਤਾਂ ਜਿਨ੍ਹਾਂ ਨੇ ਵਿਚਾਰਿਆਂ ਨੇ ਲਾਟਰੀ ਜਿੱਤੀ ਹੈ ਗਰੀਬ ਬੰਦਿਆਂ ਨੇ, ਉਹਨਾਂ ਨੂੰ ਵੀ ਫੋਨ ਆਉਂਦੇ ਆ ਫਿਰੌਤੀ ਦੇ, ਉਹਨਾਂ ਨੂੰ ਵੀ ਜਾਨੋਂ ਮਾਰਨ ਦੀ ਧ.ਮਕੀ ਆਉਂਦੀ ਹੈ। ਮਤਲਬ ਇਹ ਕੰਮ ਇੰਨਾ ਸੌਖਾ, ਇੰਨਾ ਆਸਾਨ ਹੋ ਗਿਆ ਵੀ ਪੁੱਛੋ ਹੀ ਕੁਝ ਨਾ ਵੀ ਭਾਈ ਕਦੇ ਕਿਹਦੀ ਵਾਰੀ, ਕਦੇ ਕਿਹਦੀ ਵਾਰੀ, ਫੋਨ ਹੀ ਘੁਮਾਉਣਾ, ਦਸ ਪੈਸੇ ਲੱਗਦੇ ਸਾਰੇ, ਇਹ ਕਹਿਣ ਦੇ ਉੱਤੇ ਵੀ ਜੇ ਇੰਨੇ ਪੈਸੇ ਨਾ ਦਿੱਤੇ ਤਾਂ ਤੁਹਾਨੂੰ ਗੋਲੀ ਮਾਰ ਦਿਆਂਗੇ। ਸੋ ਹੁਣ ਵਾਰੀ ਆਈ ਜੀ ਅਮਰ ਨੂਰੀ ਦੀ। ਅਮਰ ਨੂਰੀ ਦਾ Punjabi ਗਾਇਕੀ 'ਚ ਬੜਾ ਵੱਡਾ ਨਾਂ, ਸਰਦੂਲ ਸਿਕੰਦਰ ਸਾਹਿਬ ਦੀ ਧਰਮ ਪਤਨੀ ਆ। ਸਰਦੂਲ ਸਿਕੰਦਰ ਸਾਹਿਬ ਨੂੰ ਸਾਰੀ ਦੁਨੀਆ ਸੁਰਾਂ ਦੇ ਸੁਦਾਗਰ ਦੇ ਤੌਰ ਦੇ ਉੱਤੇ ਜਾਣਦੀ ਆ। ਉਹ ਦੁਨੀਆ ਦੇ ਉੱਤੇ ਨਹੀਂ ਰਹੇ, ਪਰ ਸਾਡੀ ਇਹਨਾਂ ਦੇ ਪਰਿਵਾਰ ਨਾਲ ਹਮਦਰਦੀ ਆ। ਹੌਲੀ ਹੌਲੀ ਇਹ ਪਰਿਵਾਰ ਜ਼ਿੰਦਗੀ ਦੀ ਲੀਹ ਦੇ ਉੱਤੇ ਆਉਣ ਲੱਗਾ, ਤਾਬੇ ਆਉਣ ਲੱਗਾ, ਕਿਉਂਕਿ ਸਰਦੂਲ ਸਿਕੰਦਰ ਸਾਹਿਬ ਦਾ ਪੁੱਤ ਆ ਜਿਹੜਾ ਅਲਾਪ, ਉਹ ਹੁਣ ਗਾਇਕੀ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਨਾਲੋਂ ਸਰਗਰਮ ਹੋਇਆ। ਪਿਛਲੇ ਦਿਨੀ ਉਹਨੇ ਏ ਪੀ ਢਿੱਲੋਂ ਦੇ ਨਾਲ ਤੇ ਇੱਕ ਥਾਂ ਦੇ ਉੱਤੇ ਸਟੇਜ ਵੀ ਸਾਂਝੀ ਕੀਤੀ ਆ, ਇਕੱਠਿਆਂ ਉਹਨਾਂ ਨੇ ਗਾਇਆ। ਪਰ ਹੁਣ ਇੱਕ ਬੰਦਾ ਉਹਨੇ ਅਮਰ ਨੂਰੀ ਨੂੰ ਫੋਨ ਕੀਤਾ ਕਿ ਤੂੰ ਆਪਦੇ ਮੁੰਡੇ ਨੂੰ ਗਾਉਣੋਂ ਹਟਾ ਲਾ, ਨਹੀਂ ਤਾਂ ਫਿਰ ਪੜਿਆ ਵਿਚਾਰ ਲਓ ਤੇ ਫਿਰ ਤੁਹਾਡਾ ਨੁਕਸਾਨ ਹੋਊਗਾ। ਅਮਰ ਨੂਰੀ ਨੇ ਸ਼ਿਕਾਇਤ ਦਰਜ ਕਰਵਾਈ ਆ ਕਿ ਫੋਨ ਕਰਨ ਵਾਲਾ ਕਹਿੰਦਾ ਜੀ ਮੈਂ ਗੁਰਮੀਤ, ਇੰਸਪੈਕਟਰ ਗੁਰਮੀਤ ਸਿੰਘ ਆ, ਤੇ ਇਹਦੇ ਬਾਰੇ ਹੁਣ ਪਤਾ ਕੀਤਾ ਜਾਵੇ। ਪੁਲਿਸ ਨੇ ਹੁਣ ਤਿੰਨ ਬੰਦੇ ਰਾਉਂਡ ਅਪ ਕੀਤੇ ਆ, ਪਤਾ ਨਹੀਂ ਇਹ ਅਸਲੀ ਇੰਸਪੈਕਟਰ ਆ, ਪਤਾ ਨਹੀਂ ਨਕਲੀ ਆ, ਪਤਾ ਨਹੀਂ ਲੁਟੇਰਾ, ਪਤਾ ਨਹੀਂ ਗੈਂਗਸਟਰ ਆ, ਪਤਾ ਨਹੀਂ ਕੋਈ ਸ਼ਰਾਰਤੀ ਅਨਸਰ ਆ। ਪਰ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ ਵੀ ਹੈ ਕੌਣ। ਉਹ ਤਾਂ ਅਮਰ ਨੂਰੀ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਉਹਨਾਂ ਦਾ ਘਰ ਜਿਹੜਾ ਖੰਨੇ ਦੇ ਵਿੱਚ ਆ ਉਹਦੇ ਬਾਹਰ ਪਹਿਰਾ ਵਧਾ ਦਿੱਤਾ ਗਿਆ। ਤੇ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਕਿ ਕਦੇ ਵੀ ਕਿਸੇ ਨੂੰ ਵੀ ਫੋਨ ਆ ਜਾਣਾ। ਤੁਸੀਂ ਸੋਚ ਕੇ ਦੇਖੋ ਵੀ ਜੇ ਕਿਸੇ ਨੂੰ ਵੀ ਫੋਨ ਆ ਜਾਏ ਸਧਾਰਨ ਬੰਦੇ ਨੂੰ, ਇੱਕ ਵਾਰ ਤਾਂ ਬੰਦੇ ਦੀਆਂ ਨੀਂਦਾਂ, ਇੱਕ ਵਾਰੀ ਬੰਦੇ ਦੇ ਦਿਨ ਖਰਾਬ ਕਰਤੇ ਨਾ। ਅਗਲੀ ਗੱਲ ਇਹ ਹੈ ਵੀ ਦੇਖੋ ਫੋਨਾਂ ਦਾ ਡਰ ਕਿੰਨਾ, ਧਮਕੀਆਂ ਦਾ ਡਰ ਕਿੰਨਾ। ਪਿਛਲੇ ਦਿਨੀ amritsar ਦੇ ਸਕੂਲਾਂ ਨੂੰ ਉਡਾਉਣ ਦੀ ਧ.ਮਕੀ ਆਈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਪੂਰੀ ਸਖਤੀ ਵਰਤੀ, ਛਾਣਬੀਣ ਕੀਤੀ, ਈਮੇਲਾਂ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਵੀ ਕਿਹਨੇ ਭੇਜੀਆਂ ਸੀਗੀਆਂ।
jalandhar ਦੀ ਵਾਰੀ ਆ ਗਈ, jalandhar ਦੇ ਵਿੱਚ ਕਿੰਨੀਆਂ ਈਮੇਲਾਂ ਆਈਆਂ ਵੱਖ-ਵੱਖ ਸਕੂਲਾਂ ਨੂੰ। ਹੁਣ ਵਾਰੀ ਪਟਿਆਲੇ ਦੀ ਆ ਗਈ। ਲੰਘੇ ਕੱਲ੍ਹ ਪਟਿਆਲੇ ਦੇ ਕਈ ਸਕੂਲਾਂ ਦੇ ਉਡਾਉਣ ਦੀ ਧਮਕੀ ਆਈ ਆ। ਹਾਲਾਂਕਿ ਬੱਚਿਆਂ ਨੂੰ ਸਿਆਲਾਂ ਦੀਆਂ ਛੁੱਟੀਆਂ ਹੋਈਆਂ ਹੋਈਆਂ, ਪਰ ਫਿਰ ਵੀ ਪ੍ਰਸ਼ਾਸਨ ਨੂੰ, ਸਕੂਲ ਮੈਨੇਜਮੈਂਟ ਨੂੰ ਤਾਂ ਚਿੰਤਾ ਪੈਂਦੀ ਹੈ ਨਾ। ਸੋ ਹੁਣ ਇਹ ਪਟਿਆਲੇ ਦੀ ਵਾਰੀ ਆ ਗਈ ਆ। ਕਦੇ ਦਰਬਾਰ ਸਾਹਿਬ ਉਡਾਉਣ ਦੀ ਧਮਕੀ, ਕਦੇ ਰੇਲਵੇ ਸਟੇਸ਼ਨ ਦੀ, ਕਦੇ ਏਅਰਪੋਰਟ ਦੀ, ਕਦੇ ਸਕੂਲ ਦੀ, ਕਦੇ ਸਟੇਡੀਅਮ ਦੀ, ਕਦੇ ਕੋਈ, ਕਦੇ ਕੋਈ, ਕਦੇ ਕੋਈ। ਵੀ ਆਹ ਧਮਕੀਆਂ ਦੇਣ ਵਾਲੇ ਕੌਣ ਆ, ਕੁਛ ਪਤਾ ਹੀ ਨਹੀਂ ਗਾ। ਇਹ ਬੰਦਿਆਂ ਦਾ ਹਾਲੇ ਤੱਕ ਪਤਾ ਹੀ ਨਹੀਂ ਲੱਗਦਾ ਗਾ ਵੀ ਇਹ ਬੰਦੇ ਸ਼ਰਾਰਤੀ ਅਨਸਰ ਆ, ਇਹ ਕਿਹੜੇ ਦੇਸ਼ 'ਚ ਬੈਠੇ ਆ, ਕਿਹੜੇ ਸੂਬੇ 'ਚ ਬੈਠੇ ਆ, ਤੇ ਇਹਨਾਂ ਬੰਦਿਆਂ ਦੇ ਹੌਸਲੇ ਇੰਨੇ ਵਧੇ ਆ ਵੀ ਅਸੀਂ ਕਿਹੜਾ ਫੜੇ ਜਾਂਦੇ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਇਹ ਤਾਂ ਹਰ ਰੋਜ਼ ਦੀ ਹੀ ਗੱਲ ਹੋ ਗਈ, ਸਮਝ ਨਹੀਂ ਆਉਂਦੀ ਵੀ ਕੀ ਬਣੂਗਾ। ਖੈਰ ਅੱਗੇ ਵਧਦੇ ਆ, ਉਧਰ ਮੁੱਖ ਮੰਤਰੀ ਸਾਹਿਬ ਦੇ ਬੋਰਡਾਂ ਦੇ ਥੱਲੇ ਕਹਿੰਦੇ ਸਵਾਲਨੁਮਾ ਬੋਰਡ ਲੱਗ ਗਏ ਨੇ ਜੀ, ਕੀ ਲਿਖਿਆ ਉਹਨਾਂ ਬੋਰਡ ਦੇ ਉੱਪਰ?
ਦੇਖੋ, ਇਹ ਨਾ ਸਰਕਾਰ ਦੇ ਵਿੱਚ ਬੋਰਡਾਂ ਦੀ ਲਲਕ ਬਹੁਤ ਆ। ਹਾਲਾਂਕਿ ਚਲੋ ਸਾਰੀਆਂ ਸਰਕਾਰਾਂ ਹੀ ਐ ਕਰਦੀਆਂ ਹੁੰਦੀਆਂ, ਪਰ ਇਹ ਸਰਕਾਰ ਦੇ ਵਿੱਚ ਬੋਰਡਾਂ ਦੀ ਲਲਕ ਬਹੁਤ ਆ ਵੀ ਸਾਡਾ ਇੱਥੇ ਵੀ ਨਾਂ ਛਪ ਜੇ, ਇੱਥੇ ਵੀ ਨਾਂ ਛਪ ਜੇ। ਜਦ ਕਿ ਮੈਨੂੰ ਲੱਗਦਾ ਵੀ ਜੇਕਰ ਤੁਸੀਂ ਕੰਮ ਕੀਤਾ ਹੋਵੇ ਤਾਂ ਤੁਹਾਡੇ ਬੋਰਡ ਆਪੇ ਹੀ ਲੱਗ ਜਾਂਦੇ ਆ। ਤੁਹਾਨੂੰ ਕਹਿ ਕੇ ਬੋਰਡ ਲਵਾਉਣ ਦੀ, ਆਪ ਪੈਸੇ ਲਾ ਕੇ ਬੋਰਡ ਲਾਉਣ ਦੀ ਲੋੜ ਨਹੀਂ ਹੈਗੀ। ਹੁਣ Punjab ਦੇ ਪਿੰਡਾਂ ਦੀਆਂ ਜਿਹੜੀਆਂ ਲਿੰਕ ਸੜਕਾਂ, ਇਹਨਾਂ ਦੀ ਮੁਰੰਮਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਬੋਰਡਾਂ ਦਾ ਮਾਮਲਾ ਗਰਮਾ ਗਿਆ। ਹੁਣ ਜਿੱਥੇ ਲਿੰਕ ਸੜਕ ਬਣਦੀ, ਮੰਨ ਲਓ ਉਦਾਹਰਨ ਦੇ ਤੌਰ ਤੇ ਤੁਹਾਡੇ ਪਿੰਡ ਤੋਂ ਅਗਲੇ ਪਿੰਡ ਤੱਕ ਲਿੰਕ ਸੜਕ ਬਣੀ, ਉੱਥੇ ਬੋਰਡ ਲੱਗ ਜਾਂਦਾ, ਇਹ ਸੜਕ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਵਾਈ ਗਈ ਹੈ। ਉਹ ਬੋਰਡ ਆ ਨਾ ਜਿਹੜਾ, ਉੱਥੇ ਲਾ ਜਾਂਦੇ ਆ। ਇਹ ਕੋਈ ਤੁਕ ਥੋੜ੍ਹੀ ਬਣਦੀ ਆ, ਬਣਾਉਣੀ ਆ ਉਹ ਲੋਕਾਂ ਦੇ ਪੈਸੇ ਦੀ ਆ। ਉਹ ਕਿਹੜਾ ਹੈਗੀ ਵੀ ਭਾਈ ਭਗਵੰਤ ਸਿੰਘ ਮਾਨ ਨੇ ਜਾਂ ਕੈਪਟਨ ਨੇ ਜਾਂ ਸੁਖਬੀਰ ਨੇ ਜਾਂ ਰਾਜਾ ਵੜਿੰਗ ਨੇ ਜਾਂ ਸੁਨੀਲ ਜਾਖੜ ਨੇ ਆਪਦੀ ਜੇਬ ਚੋਂ ਬਣਵਾਈ ਆ। ਸਰਕਾਰੀ ਖਜ਼ਾਨਾ, ਸੜਕਾਂ ਪਹਿਲਾਂ ਵੀ ਬਣਦੀਆਂ ਰਹੀਆਂ, ਇਹਦੇ ਲਈ ਤਾਂ ਦੁੱਖ ਮਨਾਉਣਾ ਚਾਹੀਦਾ, ਬੋਰਡ ਇਹ ਲੱਗਣਾ ਚਾਹੀਦਾ। ਸਾਨੂੰ ਇਸ ਗੱਲ ਦੀ ਸ਼ਰਮਿੰਦਗੀ ਹੈ ਕਿ ਅੱਜ ਤੱਕ ਅਸੀਂ ਇੰਨੇ ਸਮੇਂ ਦੇ ਵਿੱਚ ਬਣਵਾ ਨਹੀਂ ਸਕਾ, ਇਹ ਗੱਲ ਦਾ ਬੋਰਡ ਲੱਗਣਾ ਚਾਹੀਦਾ। ਪਰ ਹੁਣ ਪਤਾ ਲੱਗਾ ਜੀ ਕਿ ਨਾਭਾ ਮਲੇਰਕੋਟਲਾ ਸੜਕ ਤੋਂ ਟੋਡਰਵਾਲ ਨੂੰ ਜਾਂਦੀ ਸੜਕ ਦੇ ਉੱਤੇ ਲੱਗੇ ਸਰਕਾਰੀ ਬੋਰਡ ਦੇ ਹੇਠਾਂ ਮਨਰੇਗਾ ਮਜ਼ਦੂਰਾਂ ਨੇ ਆਪਦੀ ਫਲੈਕਸ ਲਾ ਕੇ ਇਸ ਮੁਹਿੰਮ ਦੀ ਨਿੰਦਿਆ ਕੀਤੀ ਹੈ। ਪਹਿਲਾਂ ਮੈਂ ਤੁਹਾਨੂੰ ਜਿਹੜਾ ਸਰਕਾਰੀ ਬੋਰਡ ਆ ਉਹ ਪੜ੍ਹ ਕੇ ਸੁਣਾ ਦਿੰਦਾ। ਉਹਦੇ ਉੱਤੇ ਲਿਖਿਆ ਹੋਇਆ ਜੀ, ਇਹ ਸੜਕ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਣਵਾਈ ਹੈ, ਨਾਭਾ ਮਲੇਰਕੋਟਲਾ ਰੋਡ ਤੋਂ ਟੋਡਰਵਾਲ ਪੌਣੇ ਅੱਠ ਕਿਲੋਮੀਟਰ ਦੇ ਕਰੀਬ। ਥੱਲੇ ਵੀ ਬੋਰਡ ਲਾਇਆ ਜੀ ਮਨਰੇਗਾ ਮਜ਼ਦੂਰਾਂ ਨੇ। ਉਹ ਕਹਿੰਦੇ ਜੀ ਇਹ ਬੋਰਡ ਲਾਉਣ ਦੀ ਥਾਂ ਜੇ ਸੜਕ ਦੀ ਲੰਬਾਈ, ਚੌੜਾਈ, ਖਰਚਾ, ਠੇਕੇਦਾਰ ਦੀ ਜ਼ਿੰਮੇਵਾਰੀ ਦਾ ਸਮਾਂ ਆਦਿ ਜਾਣਕਾਰੀ ਦਿੰਦੇ ਤਾਂ ਚੰਗਾ ਹੁੰਦਾ। ਥੱਲੇ ਉਹਨਾਂ ਨੇ ਆਪਣਾ ਨਾਂ ਲਿਖਿਆ। ਸੋ ਮਤਲਬ ਇਹ ਵੀ ਗੱਲ ਤਾਂ ਬਹੁਤ ਸੋਹਣੀ ਲਿਖੀ ਆ ਮਜ਼ਦੂਰਾਂ ਨੇ ਵੀ ਤੁਸੀਂ ਇਹ ਜੋ ਲਿਖੀ ਜਾਂਦੇ ਆ ਵੀ ਭਾਈ ਇਹ ਸੜਕ ਅਸੀਂ ਬਣਵਾਈ ਹੈ, ਇਹ ਫਲਾਣਾ ਕੀਤਾ ਹੈ, ਤੁਹਾਡੀ ਤਾਂ ਡਿਊਟੀ 'ਚ ਸ਼ਾਮਲ ਹੈ ਇਹ ਗੱਲ, ਤੁਸੀਂ ਕਿਹੜਾ ਕੋਈ ਅਹਿਸਾਨ ਕਰਦੇ ਆ, ਤੁਸੀਂ ਮਾਫੀ ਮੰਗੋ ਵੀ ਇਹ ਹੁਣ ਤੱਕ ਕਿਉਂ ਨਹੀਂ ਬਣਵਾਈ ਸੀਗੀ। ਪਰ ਗੱਲ ਇਹ ਵੀ ਕਿ ਹੁਣ ਥੱਲੇ ਮਨਰੇਗਾ ਮਜ਼ਦੂਰਾਂ ਨੇ ਲਿਖਿਆ ਵੀ ਭਾਈ ਤੁਸੀਂ ਠੇਕੇਦਾਰ ਦਾ ਨਾਂ ਲਿਖੋ, ਤੁਸੀਂ ਉਹਦਾ ਪਤਾ ਟਿਕਾਣਾ ਲਿਖੋ, ਤੁਸੀਂ ਸੜਕ ਕਿੰਨੀ ਦੇਰ ਤੱਕ ਇਹ ਸਹੀ ਰਹੂਗੀ, ਠੇਕੇਦਾਰ ਦੇ ਦੱਸੇ ਮੁਤਾਬਕ ਮਿਆਦ ਲਿਖੋ, ਉਹਦੇ ਮੁਤਾਬਕ ਬੰਦੇ ਨੂੰ ਪਤਾ ਲੱਗਦਾ ਰਹੇ ਜੀ ਕਿ ਇਹ ਪਹਿਲਾਂ ਹੀ ਕਿਉਂ ਟੁੱਟ ਗਈ ਆ, ਇਹਦੇ ਪਿੱਛੇ ਵਜ੍ਹਾ ਕੀ ਆ। ਸੋ ਗੱਲ ਲੋਕਾਂ ਨੇ ਸਹੀ ਲਿਖੀ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉੱਧਰ ਕਹਿੰਦੇ Punjab ਦੇ ਵਿਧਾਇਕਾਂ ਨੇ ਭੱਤੇ ਲੈਣ ਵਾਲੇ ਰਿਕਾਰਡ ਹੀ ਤੋੜ ਦਿੱਤੇ ਨੇ ਜੀ।
ਦੇਖੋ, ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਵੀ ਜਿਹੜੇ Punjab ਦੇ ਐਮ ਐਲ ਏ ਆ ਨਾ, ਉਹਨਾਂ ਦੇ ਵਿੱਚ ਕੁਝ ਕੁ ਤਾਂ ਐਸੇ ਵੀ ਸਾਹਮਣੇ ਆਏ ਆ ਜਿਹੜੇ ਏਦਾਂ ਲਾਲਚ ਨਹੀਂ ਕਰਦੇ, ਪਰ ਲਾਲਚ ਦਾ ਵੀ ਸਿਖਰ ਆ ਵੀ ਭਾਈ ਉਹ ਕਿੰਨੇ ਪੈਸੇ ਵਿੱਚੋਂ ਲਈ ਜਾਂਦੇ ਸਰਕਾਰੀ ਖਜ਼ਾਨੇ ਚੋਂ, ਭਾਵੇਂ ਕਿ ਇਹ ਉਹਨਾਂ ਦੇ ਅਧਿਕਾਰ ਖੇਤਰ 'ਚ ਹੋਵੇ, ਪਰ ਜਿਹੋ ਜਿਹਾ Punjab ਦੇ ਖਜ਼ਾਨੇ ਦਾ ਬੁਰਾ ਹਾਲ ਆ, ਉਹਦੇ ਆਧਾਰ ਦੇ ਉੱਤੇ ਤਰਸਣਾ ਦੀ ਵੀ ਕੋਈ ਚੀਜ਼ ਹੁੰਦੀ ਆ। ਇੱਕ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ, ਇਹਨਾਂ ਦੋਹਾਂ ਜਣਿਆਂ ਨੇ ਇੱਕ ਪੈਸਾ ਵੀ ਭੱਤੇ ਦੇ ਰੂਪ ਦੇ ਵਿੱਚ ਨਹੀਂ ਲਿਆ। ਅਸ਼ਵਨੀ ਸ਼ਰਮਾ ਨੇ ਤੇ ਮਨਪ੍ਰੀਤ ਇਆਲੀ ਨੇ ਤੇ ਪ੍ਰਗਟ ਸਿੰਘ ਨੇ ਬਹੁਤ ਘੱਟ ਨਾ ਮਾਤਰ ਭੱਤੇ ਲਏ ਆ, ਪਰ ਜਿਨ੍ਹਾਂ ਨੇ ਭੱਤੇ ਲੈ ਕੇ ਰਿਕਾਰਡ ਤੋੜਤੇ ਆ ਉਹਨਾਂ ਦੀ ਖਬਰ ਬਣੀ ਹੈ। ਖਬਰ ਇਹ ਬਣੀ ਹੈ ਜੀ ਕਿ ਦੇਖੋ, ਜਦੋਂ ਕੋਈ ਵੀ ਵਿਧਾਇਕ ਆ ਨਾ, ਉਹਨੂੰ ਪਹਿਲਾਂ ਤਾਂ ਸਰਕਾਰੀ ਗੱਡੀ ਮਿਲਦੀ ਆ। ਇਹ ਸਰਕਾਰੀ ਗੱਡੀ ਮਿਲਦੀ ਸਫ਼ਰ ਕਰਨ ਦੇ ਲਈ, ਇਹਦੇ ਲਈ ਪੰਦਰਾਂ ਕਿਲੋਮੀਟਰ ਪ੍ਰਤੀ ਪੰਦਰਾਂ ਕਿਲੋਮੀਟਰ ਪੰਦਰਾਂ ਰੁਪਈਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਤੇਲ ਭੱਤਾ ਵੀ ਮਿਲਦਾ, ਖਰਚਾ ਮਿਲਦਾ। ਮੰਨ ਲਓ ਤੁਸੀਂ ਚੰਡੀਗੜ੍ਹ ਜਾਣਾ ਆਪਦੇ ਹਲਕੇ ਤੋਂ ਚੱਲ ਕੇ, ਤੁਹਾਨੂੰ ਪੰਦਰਾਂ ਰੁਪਈਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਤੇਲ ਖਰਚਾ ਮਿਲਦਾ। ਪਰ ਦੂਜੀ ਗੱਲ ਇਹਦੇ ਵਿੱਚ ਹੋਰ ਹੈਰਾਨੀਜਨਕ ਆ ਵੀ ਇਹਦੇ ਵਿੱਚ ਹੋਈ ਕੀ ਜਾਂਦਾ, ਉਹਦੇ 'ਚ ਇਹ ਹੈ ਜੀ ਕਿ ਸਰਕਾਰੀ ਗੱਡੀ ਨੂੰ ਤਾਂ ਰੱਖ ਲੈਂਦੇ ਜੀ ਪਾਇਲਟ ਦੇ ਤੌਰ ਤੇ, ਤੇ ਆਪਦੀ ਪ੍ਰਾਈਵੇਟ ਗੱਡੀ ਹੈ ਜਿਹੜੇ ਉਹਦੇ ਵਿੱਚ ਬੈਠ ਕੇ ਜਾਂਦੇ ਆ ਜਿਹੜੇ ਨੇਤਾ ਹੈਗੇ ਆ, ਤੇ ਉਹ ਫਿਰ ਦੋਵਾਂ ਗੱਡੀਆਂ ਦਾ ਤੇਲ ਆ ਜਿਹੜਾ ਉਹ ਸਰਕਾਰੀ ਖਜ਼ਾਨੇ ਦੇ ਵਿੱਚੋਂ ਪੈਂਦਾ। ਆਹ ਰਿਪੋਰਟ ਸਾਹਮਣੇ ਆਈ ਹੈ ਵੀ ਜਦੋਂ ਚੰਡੀਗੜ੍ਹ ਜਾਂਦੇ, ਵਿਧਾਨ ਸਭਾ ਜਾਂਦੇ ਆ, ਮੀਟਿੰਗਾਂ 'ਚ ਜਾਂਦੇ ਆ, ਜਿਹੜਾ ਟੀ ਏ ਡੀ ਹੈ, ਟਰੈਵਲਿੰਗ ਅਲਾਉਂਸ ਤੇ ਡੇਲੀ ਅਲਾਉਂਸ ਜਿਹੜਾ ਮਿਲਦਾ, ਉਹਦੇ ਵਿੱਚ ਇਹ ਵੀ ਜੇ ਚੰਡੀਗੜ੍ਹ 'ਚ ਮੀਟਿੰਗ ਲਈ ਚੱਲੇ ਆ ਤਾਂ ਇੱਕ ਦਿਨ ਪਹਿਲਾਂ ਉਹਦਾ ਵੀ ਖਰਚਾ ਮਿਲਦਾ, ਮੀਟਿੰਗ ਤੋਂ ਬਾਅਦ ਇੱਕ ਦਿਨ ਬਾਅਦ ਦਾ ਖਰਚਾ ਵੀ ਮਿਲਦਾ, ਰੂਮ ਦਾ ਖਰਚਾ ਵੀ ਮਿਲਦਾ, ਰੋਟੀ ਪਾਣੀ ਦਾ ਖਰਚਾ ਵੀ ਮਿਲਦਾ, ਤੇਲ ਦਾ ਖਰਚਾ ਵੀ ਮਿਲਦਾ। ਪਿਛਲੇ ਤਿੰਨ ਸਾਲਾਂ ਦੇ ਵਿੱਚ, ਸਿਰਫ ਤਿੰਨ ਸਾਲ ਦੀ ਗੱਲ ਆ, ਕਾਂਗਰਸ ਦੇ ਵਿਧਾਇਕ ਆ ਸੁਖਵਿੰਦਰ ਸਿੰਘ, ਇਹਨਾਂ ਨੇ ਪੰਦਰਾਂ ਲੱਖ ਤੇ ਸਤਾਰਾਂ ਹਜ਼ਾਰ ਰੁਪਇਆ ਟੀ ਏ ਤੇ ਡੀ ਏ ਦੇ ਰੂਪ ਦੇ ਵਿੱਚ ਖਜ਼ਾਨੇ ਤੋਂ ਲਿਆ। ਜਗਸੀਰ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ, ਵਿਧਾਇਕ ਆ, ਬਾਰਾਂ ਲੱਖ ਤੇ ਤੀਹ ਹਜ਼ਾਰ ਰੁਪਇਆ ਇਹਨਾਂ ਨੇ ਲਿਆ। ਜਸਵੀਰ ਸਿੰਘ ਸੰਧੂ ਆ ਜਿਹੜੇ ਗਿਆਰਾਂ ਲੱਖ ਤੇ ਚੌਦਾਂ ਹਜ਼ਾਰ ਰੁਪਇਆ ਲਿਆ। ਪ੍ਰਿੰਸੀਪਲ ਬੁੱਧ ਰਾਮ ਨੇ ਗਿਆਰਾਂ ਲੱਖ ਤੇ ਗਿਆਰਾਂ ਹਜ਼ਾਰ ਰੁਪਇਆ ਤਿੰਨ ਸਾਲਾਂ ਦੇ ਵਿੱਚ ਟੀ ਏ ਡੀ ਏ ਲਿਆ। ਅਮਿਤ ਰਤਨ ਕੋਟ ਫੱਤਾ ਨੇ ਦਸ ਲੱਖ ਤੇ ਚੌਦਾਂ ਹਜ਼ਾਰ ਰੁਪਇਆ ਲਿਆ। ਅਰੁਣਾ ਚੌਧਰੀ ਨੇ ਦਸ ਲੱਖ ਇਕੱਤੀ ਹਜ਼ਾਰ ਲਿਆ। ਅਮੋਲਕ ਸਿੰਘ ਜੈਤੋ ਦੇ ਐਮ ਐਲ ਏ ਨੇ ਦਸ ਲੱਖ ਅਠਾਈ ਹਜ਼ਾਰ ਲਿਆ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਦਸ ਲੱਖ ਅੱਠ ਹਜ਼ਾਰ ਲਿਆ ਤੇ ਸੁਖਵਿੰਦਰ ਕੁਮਾਰ ਸੁੱਖੀ ਨੇ ਨੌ ਲੱਖ ਤੇ ਗਿਆਰਾਂ ਹਜ਼ਾਰ ਰੁਪਇਆ ਲਿਆ। ਯਾਨੀ ਕਿ ਖਜ਼ਾਨੇ ਦਾ ਭਾਵੇਂ ਭੱਠਾ ਬਹਿ ਜੇ, ਬੇੜਾ ਗਰਕ ਹੋ ਜੇ ਭਾਵੇਂ, ਸਾਡੇ ਨੇਤਾਵਾਂ ਨੂੰ ਇਹ ਹੁੰਦਾ ਵੀ ਭਾਈ ਸਾਡਾ ਤਾਂ ਇਹ ਹੱਕ ਬਣਦਾ, ਅਸੀਂ ਤਾਂ ਭਾਈ ਇੰਨਾ ਖਰਚਾ ਲੈਣਾ ਹੀ ਲੈਣਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਆ ਕਿ ਇਸ ਵੇਲੇ ਜੋ ਮਾਹੌਲ ਚੱਲ ਰਿਹਾ ਉਹਨੂੰ ਲੈ ਕੇ ਵੀ ਬੜੇ ਸਵਾਲ ਨੇ ਕਿ ਮਜੀਠੀਆ ਕੇਸ ਦੀ ਸੁਣਵਾਈ ਹੁਣ ਤਿੰਨ ਜਨਵਰੀ ਨੂੰ ਹੋਈ ਹੋਊਗੀ, ਕੀ ਲੱਗਦਾ ਵੀ ਕੀ ਬਣੂਗਾ?
ਦੇਖੋ, ਮੈਨੂੰ ਤਾਂ ਇਹ ਲੱਗਦਾ ਜੀ ਉਹਦੀ ਦੀਵਾਲੀ ਜਿਵੇਂ ਜੇਲ੍ਹ ਦੇ ਵਿੱਚ ਨਿਕਲੀ ਆ, ਉਹਦੀ ਲੋਹੜੀ ਵੀ ਜੇਲ੍ਹ ਦੇ ਵਿੱਚੋਂ ਨਿਕਲਣੀ ਹੈ। ਵਿਸਾਖੀ ਬਾਰੇ ਮੈਂ ਤਾਂ ਨਹੀਂ ਕਹਿੰਦਾ, ਇਹ ਗੱਲ ਬਹੁਤ ਅੱਗੇ ਪਈ ਆ, ਇਹਦੇ ਬਾਰੇ ਹੁਣ ਰੱਬ ਜਾਣਦਾ ਜੀ ਕਿ ਵਿਸਾਖੀ ਤੱਕ ਕੀ ਬਣੂਗਾ। ਪਰ ਇੰਨੀ ਗੱਲ ਬਹੁਤ ਜ਼ਰੂਰੀ ਆ ਵੀ ਜੋ ਕੁਝ ਹੋ ਗਿਆ, ਜਿਵੇਂ ਜਿਵੇਂ ਹੋ ਗਿਆ, ਇਹ ਬੜੀ ਚਿੰਤਾਜਨਕ ਗੱਲ ਆ ਉਹ ਅਕਾਲੀ ਦਲ ਦੇ ਲਈ, ਕਿਉਂਕਿ ਆਪਾਂ ਜਾਣਦੇ ਜੀ ਕਿ ਇੱਥੇ ਹੁਣ ਤੱਕ ਕਦੇ ਕੁਛ ਕਦੇ ਕੁਛ ਕਦੇ ਕੁਛ ਇਹ ਵੇਰਵੇ ਸਾਹਮਣੇ ਆਈ ਗਏ ਆ ਤੇ ਹਾਲੇ ਤੱਕ ਮਜੀਠੀਆ ਹੋਰੀਂ ਜੇਲ੍ਹ ਦੇ ਵਿੱਚ ਆ ਤੇ ਨਾਭੇ ਦੀ ਜੇਲ੍ਹ ਦੇ ਵਿੱਚ ਉਹਨਾਂ ਦੇ ਬਾਹਰ ਆਉਣ ਦੀ ਫਿਲਹਾਲ ਸੰਭਾਵਨਾ ਕੋਈ ਨਜ਼ਰ ਨਹੀਂ ਆ ਰਹੀ। ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਇਹ ਹੈ ਜੀ ਕਿ ਬਿਕਰਮ ਸਿੰਘ ਮਜੀਠੀਆ ਕੇਸ ਦੀ ਅਗਲੀ ਸੁਣਵਾਈ ਤਿੰਨ ਜਨਵਰੀ ਨੂੰ ਹੋਣੀ ਆ। ਉਸ ਦਿਨ ਸ਼ਾਇਦ ਚਾਰਜ ਫਰੇਮ ਹੋ ਜਾਣ, ਸ਼ਾਇਦ ਦੋਸ਼ ਤੈਅ ਹੋ ਜਾਣ, ਪਰ ਇਹ ਨਵੇਂ ਸਾਲ ਤੇ ਗੱਲ ਗਈ ਆ, ਮਤਲਬ ਨਵਾਂ ਸਾਲ ਮਜੀਠੀਏ ਦਾ ਜੇਲ੍ਹ ਦੇ ਵਿੱਚ ਆ। ਜੇ ਮੰਨ ਲਓ ਤਿੰਨ ਜਨਵਰੀ ਨੂੰ ਇਹ ਹੁੰਦਾ ਤੇ ਫਿਰ ਭਾਈ ਤੇਰਾਂ, ਚੌਦਾਂ, ਪੰਦਰਾਂ ਨੂੰ ਮੇਰਾ ਖਿਆਲ ਵੀ ਕਿਸੇ ਦਿਨ ਲੋਹੜੀ ਵੀ ਹੋਣੀ ਆ, ਉਹ ਫਿਰ ਜੀ ਲੋਹੜੀ ਵੀ ਅੰਦਰ ਹੀ ਰਹੂਗੀ। ਕਹਿਣ ਦਾ ਭਾਵ ਇਹ ਜੀ ਕਿ ਬਿਕਰਮ ਸਿੰਘ ਮਜੀਠੀਆ ਦਾ ਕੇਸ ਆ ਜਿਹੜਾ ਉਹ ਹਾਲੇ ਤੱਕ ਉਲਝਣ ਦੇ ਵਿੱਚ ਹੀ ਆ। ਮਜੀਠੀਆ ਦੇ ਜੇਲ੍ਹ ਦੇ ਵਿੱਚੋਂ ਫਿਲਹਾਲ ਬਾਹਰ ਆਉਣ ਦੀ ਸੰਭਾਵਨਾ ਕੋਈ ਨਹੀਂ ਗੀ। ਅਕਾਲੀ ਆਗੂ ਇਹ ਗੱਲ ਕਹਿੰਦੇ ਵੀ ਜ਼ਿਆਦਤੀ ਹੋ ਗਈ ਤੇ ਇੱਧਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਜੀ ਕਿ ਐਤਕੀ ਭਗਵੰਤ ਸਿੰਘ ਮਾਨ ਸਾਹਿਬ ਨੇ ਹੱਥ ਸਹੀ ਤਰੀਕੇ ਨਾਲ ਪਾਇਆ ਤੇ ਇਸ ਕਰਕੇ ਨਹੀਂ ਬਾਹਰ ਆ ਰਿਹਾ। ਸੋ ਇਸ ਤਰੀਕੇ ਦੇ ਭਾਈ ਵੇਰਵੇ ਸਾਹਮਣੇ ਆਉਂਦੇ ਆ। ਪਰ ਅਗਲੀ ਗੱਲ ਇਹ ਜੀ ਕਿ ਅੱਜ ਡੀਆਈਜੀ, ਸਾਬਕਾ ਡੀਆਈਜੀ ਭੁੱਲਰ ਆ ਜਿਹੜਾ, ਉਹਦੇ ਕੇਸ ਦੀ ਸੁਣਵਾਈ ਵੀ ਹੋਣੀ ਆ, ਕਿਉਂਕਿ ਪਿੱਛੇ ਜੇ ਉਹਨੇ ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਵੀ ਪਹਿਲਾਂ ਹੇਠਲੀ ਅਦਾਲਤ ਦੇ ਵਿੱਚ ਆਪਦਾ ਤਾਮਝਾਮ ਨਿਬੇੜੋ, ਫਿਰ ਅਗਲੀ ਗੱਲ ਕਰਾਂਗੇ। ਸੋ ਉਹ ਮੁੜ ਕੇ ਥੱਲੜੀ ਅਦਾਲਤ ਦੇ ਵਿੱਚ ਆ ਗਏ ਸੀ। ਅੱਜ ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਇਹਨਾਂ ਦੀ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਸੁਣਵਾਈ ਹੋਣੀ ਆ। ਬਾਕੀ ਵੇਖੋ ਕੀ ਬਣਦਾ ਜੀ।
ਜੀ ਟਹਿਣਾ ਸਾਹਿਬ, ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦੀ ਦਿਨ ਚੱਲਦੇ ਪਏ ਨੇ ਜੀ, ਤੇ ਇਹਦੇ ਵਿੱਚ ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਤੇ ਸਾਹਿਬਜ਼ਾਦਿਆਂ ਦੇ ਕਾਰਟੂਨ ਬਣਾਏ ਗਏ ਨੇ, ਜਿਸ ਤੋਂ ਬਾਅਦ ਚ ਤਾਂ ਕਾਫੀ ਵਿਰੋਧ ਹੋਇਆ ਜੀ ਹੁਣ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਤਾਂ ਇਹ ਆ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਸਾਹਿਬਜ਼ਾਦਿਆਂ ਦੇ ਕਾਰਟੂਨ ਬਣਾਉਣ ਵਾਲੇ ਲੋਕਾਂ ਦੀ ਮੱਤ ਕੈਸੀ ਹੋਊਗੀ। ਪਹਿਲੀ ਗੱਲ ਤਾਂ ਇਹ ਆ, ਬੀਜੇਪੀ ਨੇ ਨੰਬਰ ਬਣਾਉਣ ਦੀ ਖਾਤਰ ਪਹਿਲਾਂ ਕਾਰਟੂਨ ਬਣਾਇਆ ਜਿਹਦੇ ਵਿੱਚ ਇੱਕ ਬੰਦਾ ਤੇ ਉਹਦੇ ਚਾਰ ਮੁੰਡੇ ਆ ਤੇ ਕਾਂਗਰਸ ਮੱਥਾ ਟੇਕ ਰਹੀ ਉਹਨੂੰ, ਕਾਂਗਰਸੀ ਆ। ਉਹ ਕਾਰਟੂਨ ਆ, ਉਹ ਇਹ ਹੈ ਜੀ ਕਿ ਇੱਕ ਭ੍ਰਿਸ਼ਟਾਚਾਰ ਦਾ ਕਾਰਟੂਨ ਹੈ, ਇੱਕ ਤੁਸ਼ਟੀਕਰਨ ਦਾ ਕਾਰਟੂਨ ਹੈ, ਇੱਕ ਏਦਾਂ ਕਰਕੇ ਤੇ ਥੱਲੇ ਇੱਕ ਹੋਰ ਗੁਰੂ ਸਾਹਿਬਾਨ ਦਾ ਕਾਰਟੂਨ ਬਣਾ ਕੇ ਲਾਤਾ ਤੇ ਉੱਤੇ ਲਿਖਿਆ ਹੋਇਆ, ਜਦੋਂ ਕਾਂਗਰਸ ਕੇਂਦਰ ਦੇ ਵਿੱਚ ਸੀ ਉਦੋਂ ਉਹ ਤੁਸ਼ਟੀਕਰਨ ਨੂੰ ਨਤਮਸਤਕ ਹੁੰਦੀ ਸੀ, ਹੁਣ ਬੀਜੇਪੀ ਗੁਰੂ ਸਾਹਿਬਾਨ ਨੂੰ ਨਤਮਸਤਕ ਹੁੰਦੀ ਆ। ਜਦੋਂ ਇਹਨਾਂ ਕਾਰਟੂਨਾਂ ਦੇ ਉੱਤੇ ਰੌਲਾ ਪੈ ਗਿਆ ਤੇ ਫਿਰ ਬੀਜੇਪੀ ਆਗੂਆਂ ਨੇ ਉਹ ਪੋਸਟ ਡਿਲੀਟ ਕਰਤੀ ਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਜੀ ਇੱਕ ਨਵੀਂ ਪੋਸਟ ਪਾਈ, ਉਹ ਬੀਜੇਪੀ ਦੇ ਇੱਕ ਵਿੰਗ ਦੇ ਵੱਲੋਂ, ਯਾਨੀ ਕਿ ਕੇਂਦਰ ਦੇ ਇੱਕ ਵਿਭਾਗ ਦੇ ਵੱਲੋਂ ਪੋਸਟ ਪਾਈ ਗਈ ਆ। ਇਹਦੇ ਵਿੱਚ ਇੱਕ ਬੱਚਾ ਜਿਹੜਾ ਉਹ ਉਹਦੇ ਹੱਥ ਦੇ ਵਿੱਚ ਜਹਾਜ਼ ਫੜਿਆ ਕਾਗਜ਼ ਵਾਲਾ, ਜਿਹੜਾ ਆਪਾਂ ਵਰਕੇ ਦਾ ਬਣਾ ਲੈਂਦੇ ਹੁੰਦੇ ਆ, ਉਹ ਅਸਮਾਨ ਦੇ ਵੱਲ ਵੇਖ ਰਿਹਾ ਤੇ ਅਸਮਾਨ ਵੱਲ ਜਹਾਜ਼ ਛੱਡਣ ਦੀ ਕੋਸ਼ਿਸ਼ ਕਰ ਰਿਹਾ। ਥੱਲੇ ਲਿਖਿਆ ਹੋਇਆ ਵੀਰ ਬਾਲ ਦਿਵਸ ਪ੍ਰਗਤੀ ਕੇ ਰਾਸਤੇ ਪਰ ਵੀਰ ਬਾਲ ਦਿਵਸ ਕੋ ਹਮ ਨਮਨ ਕਰਤੇ ਹੈਂ। ਹੁਣ ਵੀਰ ਬਾਲ ਦਿਵਸ ਤੁਸੀਂ ਸ਼ੁਰੂ ਕਿਵੇਂ ਕੀਤਾ? ਇਹਨੂੰ ਸ਼ੁਰੂਆਤ ਕਰਨ ਦੀ ਗੱਲ ਕੀ ਸੀ? ਤੇ ਤੁਸੀਂ ਪੇਸ਼ਕਾਰੀ ਇਉਂ ਕਰਦੇ ਵੀ ਜਿਵੇਂ ਬੱਚਿਆਂ ਦਾ ਕੋਈ ਸਮਾਗਮ ਰੱਖਣਾ ਹੋਵੇ, ਤੁਸੀਂ ਇਦਾਂ ਗੱਲ ਕਰਦੇ ਹੋ। ਸੋ ਇਸ ਗੱਲ ਦੇ ਉੱਤੇ ਹੁਣ ਰਾਜਨੀਤੀ ਹੋ ਗਈ ਸ਼ੁਰੂ। ਵਿਰੋਧੀ ਪਾਰਟੀਆਂ ਨੇ, ਸ਼੍ਰੋਮਣੀ ਕਮੇਟੀ ਨੇ ਇਹ ਗੱਲ ਕਹੀ ਆ ਵੀ ਤੁਸੀਂ ਵੀਰ ਬਾਲ ਦਿਵਸ ਦੇ ਨਾਂ ਦੇ ਉੱਤੇ ਸਿੱਖ ਇਤਿਹਾਸ, ਸਿੱਖ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਉਹਨਾਂ ਨੂੰ ਦਰਕਿਨਾਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਪਰ ਗੱਲ ਸਿਰਫ ਇੱਥੇ ਸੋਚਣ ਵਾਲੀ ਆ ਵੀ ਜਿਹੜੀ ਆਹ ਸ਼ਹੀਦੀ ਦਿਨ ਚੱਲਦੇ ਆ, ਇਹਨਾਂ ਨੂੰ ਥੋੜ੍ਹੀ ਪਤਾ ਵੀ ਭਾਈ ਸ਼ਹੀਦੀ ਦਿਨਾਂ ਦੇ ਵਿੱਚ ਕੀ ਗੱਲ ਕਰਨੀ ਆ। ਇਹਨਾਂ ਲਈ ਤਾਂ ਕੁਛ ਵੀ ਹੋਵੇ ਕੁਛ ਨਾ ਹੋਵੇ, ਸਿਰਫ ਰਾਜਨੀਤੀ ਕਰਨੀ ਆ। ਸੋ ਇਸ ਵੇਲੇ ਜਦੋਂ ਸਿੱਖ ਸੰਗਤ ਭਾਵ ਭਰਪੂਰ ਆ, ਉਹਨਾਂ ਦੇ ਮਨ ਦੇ ਜਜ਼ਬਾਤ ਹੋਰ ਕੁਛ ਬਿਆਨ ਕਰਦੇ ਆ, ਤੇ ਰਾਜਨੀਤਿਕ ਲੋਕਾਂ ਨੂੰ ਲਾਹਨਤਾਂ ਹੋਰ ਰੂਪ 'ਚ ਪੈ ਰਹੀਆਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਖਬਰ ਆਈ ਹੈ ਕਿ ਸੀਨੀਅਰ ਕਾਂਗਰਸੀ ਆਗੂ ਨੂੰ ਘਰ 'ਚ ਵੜ ਕੇ ਮਾਰੀਆਂ ਨੇ ਗੋਲੀਆਂ ਜੀ, ਇਹ ਕਿੱਥੋਂ ਦੀ ਖਬਰ ਹੈ ਜੀ? ਕਿਹੜਾ ਸੀਨੀਅਰ ਆਗੂ ਹੈ?
ਇਹ ਇਹ ਜੀ ਮੋਗਾ ਵੱਲੋਂ ਖਬਰ ਆਈ ਹੈ, ਨਰਿੰਦਰਪਾਲ ਸਿੰਘ ਨਾਂ ਹੈਗਾ। ਇਹਨਾਂ ਨੂੰ ਕਹਿੰਦੇ ਆ ਵੀ ਪਿਛਲੇ ਪੰਜ ਛੇ ਮਹੀਨਿਆਂ ਤੋਂ ਕਈ ਵਾਰੀ ਧਮਕੀ ਆਈ ਸੀ, ਪਰ ਇਹ ਆਪਣੇ ਘਰ ਦੇ ਵਿੱਚ ਹੀ ਬੈਠੇ ਸੀ ਪਰਿਵਾਰ ਮੈਂਬਰਾਂ ਦੇ ਨਾਲ, ਤੇ ਜਦੋਂ ਇਹਨਾਂ ਨੇ ਗੋਲੀਆਂ ਮਾਰ ਗਏ। ਲਾਏ ਗਏ ਦੋਸ਼ਾਂ ਦੇ ਮੁਤਾਬਕ ਦੋ ਜਾਣੇ ਮੂੰਹ ਢੱਕ ਕੇ ਆਉਂਦੇ ਆ, ਉਹ ਆ ਕੇ ਗੱਲਬਾਤ ਸ਼ੁਰੂ ਕਰਦੇ ਆ ਤੇ ਬਾਅਦ ਦੇ ਵਿੱਚ ਉਹ ਗੋਲੀਆਂ ਮਾਰ ਕੇ ਤੇ ਫਰਾਰ ਹੋ ਜਾਂਦੇ ਆ। ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਦੀ ਗੱਲ ਕਹੀ ਗਈ ਆ। ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਆ ਤੇ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਆ ਤੇ ਹਾਲਾਤ ਉਹਨਾਂ ਦੇ ਸੀਰੀਅਸ ਹੈਗੇ ਆ ਜੀ।
ਜੀ ਟਹਿਣਾ ਸਾਹਿਬ, ਇਹ ਮੈਨੂੰ ਲੱਗਦਾ ਹੈ ਕਿ ਫਿਰ ਤੋਂ ਜਿਵੇਂ ਹਰ ਸਾਲ ਸਿਆਲਾਂ ਦੇ ਵਿੱਚ ਖਬਰਾਂ ਆਉਂਦੀਆਂ ਨੇ, ਸ਼ਾਇਦ ਇਹ ਖਬਰ ਵੀ ਉਸੇ ਤਰ੍ਹਾਂ ਦੀ ਹੈ ਵੀ ਅੰਗੀਠੀ ਬਾਲ ਕੇ ਸ਼ਾਇਦ ਪਰਿਵਾਰ ਜਿਹੜਾ ਉਹ ਸੁੱਤਾ ਹੋਏਗਾ ਤੇ ਕਹਿੰਦੇ ਕਿ ਦਮ ਘੁੱਟਣ ਨਾਲ ਪੰਜ ਮਜ਼ਦੂਰਾਂ ਦੀ ਮੌਤ ਹੋ ਗਈ ਹੈ।
ਬਿਲਕੁਲ ਜੀ, ਬਿਲਕੁਲ ਉਵੇਂ ਹੀ ਆ। ਇਹ ਖਬਰ ਹਰਿਆਣੇ ਦੇ ਕੁਰੂਕਸ਼ੇਤਰ ਖੇਤਰ ਦੇ ਵੱਲੋਂ ਆਈ ਹੈ। ਬੜੇ ਦੁੱਖ ਦੀ ਖਬਰ ਹੈ ਇਹ। ਚਲੋ ਹਰਿਆਣਾ ਹੋਵੇ, Punjab ਹੋਵੇ, ਯੂਪੀ ਹੋਵੇ, ਦਿੱਲੀ ਹੋਵੇ, ਮਜ਼ਦੂਰ ਤਾਂ ਮਜ਼ਦੂਰ ਆ, ਸਤਿਕਾਰਯੋਗ ਆ। ਇਹ ਜੀ ਹਰਿਆਣੇ ਦੇ ਕੁਰੂਕਸ਼ੇਤਰ ਦੇ ਵਿੱਚ ਇੱਕ ਹੋਟਲ ਲੈ ਕੇ ਕੋਈ ਮਜ਼ਦੂਰ ਹੈਗੇ ਆ, ਮਾਤੜ ਬੰਦੇ, ਗਰੀਬ ਬੰਦੇ ਆ, ਇੱਕ ਛੋਟਾ ਜਿਹਾ ਕਮਰਾ ਲੈ ਕੇ ਤੇ ਉਹਦੇ ਵਿੱਚ ਸੁੱਤੇ ਸੀਗੇ ਵੀ ਕਿਤੇ ਕੱਲ੍ਹ ਨੂੰ ਮਜ਼ਦੂਰੀ ਤੇ ਫਿਰ ਜਾਣਾ ਹੋਊਗਾ, ਕੋਈ ਹੋਰ ਵਸੀਲਾ ਨਹੀਂ ਹੋਣਾ, ਤੇ ਅੰਦਰ ਉਹ ਵਿਚਾਰੇ ਅੰਗੀਠੀ ਬਾਲ ਕੇ ਸੌਂ ਗਏ। ਜਦੋਂ ਨੂੰ ਸਵੇਰੇ ਉੱਠੇ ਨਾ ਤੇ ਫਿਰ ਉਹ ਜਿਹੜੇ ਰੈਸਟੋਰੈਂਟ ਵਾਲੇ ਜਾਂ ਹੋਟਲ ਵਾਲੇ ਆ, ਉਹਨਾਂ ਨੇ ਫਿਰ ਜਾ ਕੇ ਕੋਈ ਤਾਲਾ ਤੂਲਾ ਤੋੜ ਕੇ ਕੁੰਡੀ ਕਾਂਡੀ ਪੱਟ ਕੇ ਦੇਖਿਆ ਅੰਦਰ, ਤੇ ਉਹਨਾਂ ਪੰਜਾਂ ਦੀਆਂ ਲਾਸ਼ਾਂ ਪਈਆਂ ਤੇ ਉਹਦੇ ਵਿੱਚ ਦੋ ਸਕੇ ਭਰਾ ਵੀ ਆ, ਇੱਕ ਜੀਜਾ ਸਾਲਾ ਵੀ ਆ ਤੇ ਬਾਕੀ ਵੀ ਆ। ਪਰ ਬਹੁਤ ਦੁੱਖ ਹੋਇਆ। ਆਪਾਂ ਇਸੇ ਕਰਕੇ ਹਰ ਰੋਜ਼ ਗੱਲ ਕਹਿੰਦੇ ਹੁੰਦੇ ਆ ਵੀ ਭਾਵੇਂ Punjabi ਹੋਵੇ ਤੇ ਭਾਵੇਂ ਗੈਰ Punjabi ਹੋਵੇ, ਤੇ ਬੇਨਤੀ ਹੈ ਜੀ ਕਿ ਭਾਈ ਰਾਤ ਨੂੰ ਅੰਗੀਠੀ ਬਾਲ ਕੇ ਕਮਰੇ 'ਚ ਨਾ ਸੌਵੋ ਤੇ ਗੈਸ ਵਾਲੇ ਗੀਜ਼ਰ ਤੋਂ ਥੋੜ੍ਹੀ ਜਿਹੀ ਬਚਾਅ ਰੱਖੋ ਤੇ ਆਪਦੀ ਜ਼ਿੰਦਗੀ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਜੀ।
ਜੀ ਟਹਿਣਾ ਸਾਹਿਬ, ਰਾਹੁਲ ਗਾਂਧੀ ਹੋਰਾਂ ਦੀ ਗੱਲ ਕਰਦੇ ਹਾਂ ਜੀ। ਜਰਮਨੀ ਦੇ ਵਿੱਚ ਰਾਹੁਲ ਗਾਂਧੀ ਹੋਰੀ ਕਹਿੰਦੇ ਨੇ ਕਿ ਬੀਜੇਪੀ ਸੰਵਿਧਾਨ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚ ਰਹੀ ਹੈ।
ਬਿਲਕੁਲ ਜੀ, ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਜਰਮਨ ਦੇ ਵਿੱਚ ਜਾ ਕੇ ਤੇ ਸੰਬੋਧਨ ਕੀਤਾ ਗਿਆ। ਉੱਥੇ ਬਰਲਿਨ ਦੇ ਵਿੱਚ ਇੱਕ ਹਾਰਟੀ ਸਕੂਲ ਆ, ਉੱਥੋਂ ਦੇ ਵਿਦਿਆਰਥੀਆਂ ਨੂੰ ਇਹਨਾਂ ਨੇ ਸੰਬੋਧਨ ਕੀਤਾ ਤੇ ਕਾਂਗਰਸ ਨੇ ਇਹਨਾਂ ਦੇ ਸੰਬੋਧਨ ਵਾਲੀ ਇੱਕ ਘੰਟੇ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਸੋਸ਼ਲ ਮੀਡੀਆ ਤੇ ਪਾਈ ਆ। ਉਹਦੇ ਵਿੱਚ ਰਾਹੁਲ ਗਾਂਧੀ ਇਹ ਗੱਲ ਕਹਿ ਰਹੇ ਆ ਕਿ ਬੀਜੇਪੀ ਨੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਹੋਈਆਂ, ਬੀਜੇਪੀ ਆਪਣੇ ਵਿਰੋਧੀਆਂ ਦੇ ਉੱਤੇ ਏਜੰਸੀਆਂ ਈਡੀ, ਸੀਬੀਆਈ ਤੇ ਹੋਰਾਂ ਦੀ ਵਰਤੋਂ ਕਰ ਰਹੀ ਹੈ ਤੇ ਬੀਜੇਪੀ ਦੇ ਵੱਲੋਂ ਆਪਣੇ ਸਿਆਸੀ ਵਿਰੋਧੀਆਂ ਨੂੰ ਖਤਮ ਕਰਨ ਦੇ ਲਈ ਹਥਿਆਰ ਦੇ ਤੌਰ ਦੇ ਉੱਤੇ ਇਹਨਾਂ ਏਜੰਸੀਆਂ ਨੂੰ ਵਰਤਿਆ ਜਾ ਰਿਹਾ। ਜਿੰਨੇ ਵੀ ਪਿਛਲੇ ਕੁਝ ਸਮੇਂ ਦੇ ਵਿੱਚ ਬੰਦੇ ਫੜੇ ਗਏ ਆ, ਉਹਨਾਂ ਦੇ ਵਿੱਚੋਂ ਕੋਈ ਇੱਕ ਬੀਜੇਪੀ ਦਾ ਨਹੀਂ ਆ, ਸਾਰੇ ਵਿਰੋਧੀ ਪਾਰਟੀਆਂ ਦੇ ਹੋਣਗੇ। ਤੇ ਉਹਨਾਂ ਨੇ ਕਈ ਗੱਲਾਂ ਇਹਦੇ ਵਿੱਚ ਕਹੀਆਂ ਵੀ ਭਾਈ ਬੀਜੇਪੀ ਕਿਵੇਂ ਰਾਜਨੀਤੀ ਕਰਦੀ ਆ, ਬੀਜੇਪੀ ਕਿਵੇਂ ਸੰਵਿਧਾਨ ਦੀ ਮੂਲ ਭਾਵਨਾ ਨੂੰ ਖਤਮ ਕਰ ਰਹੀ ਆ ਤੇ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪਛਾਣ ਇਹ ਆ ਕਿ ਲੋਕਤੰਤਰਕ ਦੇਸ਼ ਆ ਤੇ ਲੋਕਤੰਤਰ ਦੇ ਵਿੱਚ ਆਹ ਕੁਝ ਇੱਥੇ ਚੱਲ ਰਿਹਾ। ਸੋ ਬੀਜੇਪੀ ਇਹ ਗੱਲ ਕਹਿੰਦੀ ਜੀ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਤੇ Bharat ਨੂੰ ਬਦਨਾਮ ਕਰਦੇ ਰਾਹੁਲ ਗਾਂਧੀ ਹੋਰੀ, ਤੇ ਕਾਂਗਰਸ ਇਹ ਗੱਲ ਕਹਿੰਦੀ ਆ ਕਿ ਭਾਈ ਬੀਜੇਪੀ ਦੀ ਜੋ ਸੱਚਾਈ ਆ ਉਹ ਕੁੱਲ ਦੁਨੀਆ ਨੂੰ ਪਤਾ ਹੀ ਆ ਤੇ ਇਹਦੇ 'ਚ ਬਿਆਨ ਕਰਨ ਵਾਲੀ ਕਿਹੜੀ ਗੱਲ ਆ।
ਜੀ ਤੇ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।